ਆਮ ਆਦਮੀ ਪਾਰਟੀ ਤੋਂ ਅਸਤੀਫਾ ਦੇਣ ਵਾਲੇ ਹਰਦੀਪ ਸਿੰਘ Kingra ਨੇ ਆਮ ਪਾਰਟੀ ਉੱਤੇ ਗੰਭੀਰ ਦੋਸ਼ ਲਾਏ ਨੇ। ਹਰਦੀਪ ਸਿੰਘ Kingra ਇੱਕ ਸੀਨੀਅਰ ਆਈਐਫਐਸ ਆਫੀਸਰ ਨੇ ਔਰ ਰਿਟਾਇਰਮੈਂਟ ਤੋਂ ਬਾਅਦ ਉਹਨਾਂ ਨੇ ਪਾਰਟੀ ਜੁਆਇਨ ਕੀਤੀ ਸੀ। Kingra ਸਾਹਿਬ, ਇੱਕ ਕੈਰੀਅਰ ਛੱਡ ਕੇ ਤੁਸੀਂ ਆਮ ਆਦਮੀ ਪਾਰਟੀ 'ਚ ਆਏ ਸੀ ਔਰ ਹੁਣ ਜਦੋਂ ਟਿਕਟਾਂ ਦੀ ਵੰਡ ਹੋਣ ਲੱਗੀ, ਤੁਸੀਂ ਪਾਰਟੀ ਛੱਡਤੀ।
ਨਹੀਂ, ਟਿਕਟਾਂ ਦੀ ਵੰਡ ਨਾਲ ਪਾਰਟੀ ਛੱਡਣ ਦਾ ਮੇਰਾ ਕੋਈ ਸਬੰਧ ਨਹੀਂ ਹੈ। ਇਸ ਚੀਜ਼ ਨੂੰ ਯਾਦ ਰੱਖੋ। ਜੇ ਤੁਸੀਂ ਮੈਨੂੰ ਫਾਲੋ ਕਰਦੇ ਸੀ ਆਮ ਆਦਮੀ ਪਾਰਟੀ ਦਾ ਲੀਡਰ ਹੋਣ ਦੇ ਨਾਤੇ, ਤਾਂ ਤੁਸੀਂ ਅੱਜ ਤੋਂ 4 ਮਹੀਨੇ ਪਹਿਲੇ ਮੇਰੀ ਇੱਕ ਫੇਸਬੁੱਕ ਤੇ ਪੋਸਟ ਪੜ੍ਹੀ ਹੋਣੀ ਹੈ। ਮੇਰਾ ਸਟੈਚਰ ਜਿਹੜਾ ਹੈ, ਉਹ ਪਾਰਟੀ ਨੂੰ ਪਸੰਦ ਨਹੀਂ ਲੱਗਿਆ ਕਿ ਬਹੁਤ ਵੱਡਾ ਹੋ ਗਿਆ ਹੈ। ਇੱਕ ਮੀਟਿੰਗ ਹੋਈ ਪਾਰਟੀ ਦੇ ਮੀਡੀਆ ਸੈਂਟਰ ਦੇ ਵਿੱਚ, ਦੁਰਗੇਸ਼ ਪਾਠਕ ਵੀ ਉੱਥੇ ਸੀ ਤੇ ਸਾਡਾ ਮਨਪ੍ਰੀਤ ਰੰਧਾਵਾ ਵੀ ਉੱਥੇ ਸੀ। ਉਸ ਮੀਟਿੰਗ ਦੇ ਵਿੱਚ ਇਹਨਾਂ ਨੇ ਡਿਸਾਈਡ ਕੀਤਾ ਕਿ Kingra ਆਪਣੇ ਕੱਦ ਨਾਲੋਂ ਵੱਡਾ ਹੋ ਗਿਆ, ਇਸ ਕਰਕੇ ਕਿੰਗਰੇ ਨੂੰ ਮਾਰਜਨਲਾਈਜ਼ ਕਰੋ, ਕਿੰਗਰੇ ਨੂੰ ਪਿੱਛੇ ਹਟਾਓ ਤੇ ਟੀਵੀ ਡਿਬੇਟ ਤੋਂ ਕਿੰਗਰੇ ਨੂੰ ਭੇਜਣਾ ਬੰਦ ਕਰੋ। ਇਹਨਾਂ ਨੇ 4 ਮਹੀਨੇ ਪਹਿਲਾਂ ਮੈਨੂੰ ਟੀਵੀ ਡਿਬੇਟ ਤੋਂ ਭੇਜਣਾ ਬੰਦ ਕਰ ਦਿੱਤਾ। ਉਹਦੇ ਬਾਰੇ ਮੈਂ ਪੋਸਟ ਪਾਈ ਸੀ। ਉਸ ਦਿਨ ਮੈਨੂੰ ਅਹਿਸਾਸ ਹੋ ਗਿਆ ਸੀ ਕਿ ਅਰਵਿੰਦ ਕੇਜਰੀਵਾਲ ਤੇ ਉਹਦੀ ਪਾਰਟੀ ਆਪ ਨਾਲੋਂ ਕਿਸੇ ਵੀ ਵੱਡੇ ਸਟੇਚਰ ਦੇ ਬੰਦੇ ਨੂੰ ਪਾਰਟੀ ਵਿੱਚ ਰਹਿਣ ਨਹੀਂ ਦੇਗੀ, ਤੇ ਮੈਂ ਉਦੋਂ ਹੀ ਬੀੜਾ ਚੱਕ ਲਿਆ ਸੀ ਅੰਦਰੋਂ ਕਿ ਦੋਸਤੋ, ਆਲਟਰਨੇਟਿਵ ਪੋਲੀਟੀਸ਼ੀਅਨ ਦੇਣਾ ਪਏਗਾ ਤੁਹਾਨੂੰ, ਕਿਉਂਕਿ ਇਹ ਜਿਹੜਾ ਕੇਜਰੀਵਾਲ ਹੈ, ਇਹ ਕਹਿੰਦਾ ਸੀ ਮੈਂ ਪੋਲਿਟਿਕਸ ਨਹੀਂ ਕਰਨੀ, ਮੈਂ ਤਾਂ ਪੋਲਿਟਿਕਸ ਬਦਲਣ ਆਇਆ। ਪਰ ਅਫਸੋਸ ਦੀ ਗੱਲ ਹੈ ਕਿ ਉਹਨੇ ਇੱਕ ਮੀਟਿੰਗ ਦੇ ਵਿੱਚ ਕਿਹਾ ਅੰਮ੍ਰਿਤਸਰ ਜੀ ਦੇ ਵਿੱਚ, ਸੁਖਪਾਲ ਖਹਿਰਾ ਨੇ ਜਦੋਂ ਉਹਨੂੰ ਕੋਈ ਗੱਲ ਕੀਤੀ, ਮੈਂ ਵੀ ਉੱਥੇ ਸੀ, ਸੁਖਪਾਲ ਖਹਿਰਾ ਕਹਿੰਦਾ ਕਿ SYL ਦੇ ਉੱਤੇ ਕਹਿੰਦਾ ਆਪਾਂ ਇੱਕ ਵਾਈਟ ਪੇਪਰ ਬਣਾਈਏ, ਤੇ ਮੈਂ ਉੱਥੇ ਗੱਲ ਕੀਤੀ ਕਿ ਮੈਂ ਇੱਕ 65 ਪੇਜ ਦਾ ਇੱਕ ਪੇਪਰ ਲਿਖਿਆ SYL ਦੀ ਪੂਰੀ ਹਿਸਟਰੀ ਬਾਰੇ। ਤੇ ਅਰਵਿੰਦ ਕੇਜਰੀਵਾਲ ਸਾਨੂੰ ਕੀ ਕਹਿੰਦਾ? ਸੁਖਪਾਲ ਖਹਿਰਾ ਨੂੰ ਡਾਂਟ ਕੇ ਕਹਿੰਦਾ, ਖਹਿਰਾ ਜੀ, ਤੁਸੀਂ ਇਮਤਿਹਾਨ ਦੇਣਾ ਜਾਂ ਪੋਲਿਟਿਕਸ ਕਰਨੀ ਹੈ? ਪੋਲਿਟਿਕਸ ਕਰੋ, ਪੋਲਿਟਿਕਸ। ਕਹਿੰਦਾ ਇਮਤਿਹਾਨ ਨਾ ਦਿਓ। ਉਹ ਬੰਦਾ ਜਿਹੜਾ ਕਹਿੰਦਾ ਮੈਂ ਪੋਲਿਟਿਕਸ ਬਦਲਣ ਆਇਆ, ਉਹ ਬੰਦਾ ਕਹਿੰਦਾ ਕਿ ਤੁਸੀਂ ਪੋਲਿਟਿਕਸ ਕਰੋ।
ਪਰ ਸਰ, ਸਵਾਲ ਇਹ ਹੈ ਕਿ ਇਸ ਰਾਈਟ ਟਾਈਮ ਜਦੋਂ ਪਾਰਟੀ ਨੇ ਟਿਕਟਾਂ ਦੀ ਵੰਡ ਕੀਤੀ ਹੈ 19 ਉਮੀਦਵਾਰਾਂ ਦੀ, ਤੁਸੀਂ ਕਿਹਾ ਤੁਹਾਡੀ ਪਾਰਟੀ ਨਾਲ ਤੁਸੀਂ ਪਾਰਟੀ ਲਈ ਬਹੁਤ ਕੁਝ ਕਰਨਾ ਚਾਹੁੰਦੇ ਸੀਗੇ ਔਰ ਤੁਹਾਡੇ ਐਲੀਗੇਸ਼ਨ ਵੀ ਕਾਫੀ ਗੰਭੀਰ ਹੈਗੇ ਨੇ। ਪਹਿਲੀ ਗੱਲ ਤਾਂ ਇਹ ਕਿ ਜੋ ਐਲੀਗੇਸ਼ਨ ਤੁਸੀਂ ਲਾ ਰਹੇ ਹੋ, ਬਕਾਇਦਾ ਉਹਦੇ ਪ੍ਰੂਫ ਹੈ?
ਹਾਂਜੀ, ਬਿਲਕੁਲ, ਮੈਂ ਕੋਈ ਐਲੀਗੇਸ਼ਨ ਬਿਨਾਂ ਪ੍ਰੂਫ ਤੋਂ ਨਹੀਂ ਕਰਾਂਗਾ। ਸਰਕਟ ਹਾਊਸ ਦੇ ਵਿੱਚ ਵੀਡੀਓ ਵੀ ਬਣਦੀ ਹੈ, ਜਾ ਕੇ ਤੁਸੀਂ ਵੀਡੀਓ ਕਢਾ ਸਕਦੇ ਹੋ। Kingra ਬੈਠਾ, ਖਹਿਰਾ ਬੈਠਾ, ਡਿਸਕਸ਼ਨ ਕਰ ਰਹੇ ਆ ਕੇਜਰੀਵਾਲ ਦੇ ਨਾਲ। ਆਵਾਜ਼ ਜੇ ਰਿਕਾਰਡ ਹੋਈ ਹੈ ਤੇ ਜ਼ਰੂਰ ਆਵਾਜ਼ ਵੀ ਰਿਕਾਰਡ ਹੋਈ ਹੋਊਗੀ, ਇਹ ਵੀ ਤੁਸੀਂ ਕਢਾ ਸਕਦੇ ਹੋ। ਠੀਕ ਹੈ, ਇਸ ਕਰਕੇ ਮੈਂ ਸਬੂਤ ਕੀ, ਤੁਹਾਡਾ ਹੀ ਖਿਆਲ ਹੈ ਮੈਂ ਕਿਹੋ ਜਿਹੇ
ਦੁਰਗੇਸ਼ ਪਾਠਕ ਨਾਲ ਤੁਹਾਡੀ ਖਾਸ ਤੌਰ ਤੇ ਨਾਰਾਜ਼ਗੀ ਆ, ਉਹਦੀ ਵਜ੍ਹਾ ਕੀ ਹੈ?
ਦੁਰਗੇਸ਼ ਪਾਠਕ ਦੀ ਵਿਜ਼ਡਮ ਨਾਲ ਮੇਰੀ ਨਾਰਾਜ਼ਗੀ ਹੈ, ਦੁਰਗੇਸ਼ ਪਾਠਕ ਦੇ ਪਰਸਨੈਲਿਟੀ ਨਾਲ ਨਹੀਂ, ਦੁਰਗੇਸ਼ ਪਾਠਕ ਦੇ ਐਂਟੀ ਪੰਜਾਬੀ ਵਿਚਾਰਾਂ ਬਾਰੇ ਮੇਰੀ ਨਾਰਾਜ਼ਗੀ ਹੈ। ਦੁਰਗੇਸ਼ ਪਾਠਕ ਕਹਿੰਦਾ ਹੈ ਤੇ ਉਹਦੇ ਬੰਦੇ ਸਾਰੇ ਇਹ ਕਹਿੰਦੇ ਆ ਕਿ ਸਰਦਾਰਾਂ ਨੂੰ ਤਾਂ ਅਕਲ ਨਹੀਂ ਹੁੰਦੀ, ਪੱਗੜ ਬੰਨ੍ਹ ਲੈਂਦੇ ਆ, ਦਾੜੀਆਂ ਛੱਡ ਲੈਂਦੇ ਆ। ਕਦੇ ਕਿਸੇ ਨੇ ਸਾਡੇ ਨਾਲ ਬੈਠ ਕੇ ਤਾਂ ਵੇਖੋ ਸਾਨੂੰ ਕਿੰਨੀ ਅਕਲ ਹੈ। ਓਏ, ਅਸੀਂ 1.5-1.5 ਕਿਲੋ ਪਿੱਤਲ ਲਾ ਕੇ ਮੋਢਿਆਂ ਦੇ ਉੱਤੇ ਸਾਡੇ ਜਰਨੈਲਾਂ ਨੇ ਜੰਗਾਂ ਜਿੱਤੀਆਂ, ਤੁਸੀਂ ਸਾਨੂੰ ਕਹਿੰਦੇ ਹੋ ਸਾਨੂੰ ਅਕਲ ਨਹੀਂ। ਆ ਹਰਦੀਪ ਸਿੰਘ ਕਿੰਗਰੇ ਨੇ ਉਦੋਂ ਦੀ ਦਾੜੀ ਪੂਰੀ ਰੱਖਣੀ ਸ਼ੁਰੂ ਕੀਤੀ ਹੈ ਜਿੱਦੇ ਦਾ ਉਹਨਾਂ ਨੇ ਇਹ ਗੱਲ ਕੀਤੀ ਹੈ। ਜੇ ਦਾੜੀਆਂ 'ਚ ਅਕਲ ਨਹੀਂ ਹੁੰਦੀ ਤਾਂ ਹਰਦੀਪ ਸਿੰਘ Kingra ਆਪਦੀ ਦਾੜੀ ਉਨੀ ਵਧਾ ਲੂਗਾ ਜਿੰਨੀ ਸਿੱਖ ਦੀ ਦਾੜੀ ਵੱਧ ਸਕਦੀ ਹੈ, ਤਾਂ ਕਿ ਬੇਅਕਲ ਹੋ ਜੇ Kingra.
ਇਹ ਸਭ ਤੁਸੀਂ ਅਰਵਿੰਦ ਕੇਜਰੀਵਾਲ ਦੇ ਸੰਪਰਕ 'ਚ ਵੀ ਰਹੇ ਹੋ, ਕਿਉਂਕਿ ਦਿੱਲੀ ਤੇ ਤੁਹਾਡਾ ਆਪਣਾ ਤਜਰਬਾ ਹੈਗਾ ਹੈ। ਤੁਹਾਨੂੰ ਲੱਗਦਾ ਕਿ ਪਾਰਟੀ ਦੇ ਵਿੱਚ ਜਿਹੜੀ ਪੰਜਾਬ ਦੀ ਲੀਡਰਸ਼ਿਪ ਨੂੰ ਕਿਤੇ ਨਾ ਕਿਤੇ ਅਣਗੌਲਿਆ ਕੀਤਾ ਜਾ ਰਿਹਾ ਔਰ ਉਹੀ ਕਲਚਰ ਇਸ ਪਾਰਟੀ 'ਚ ਵੀ ਹੈ ਜੋ ਦੂਜੀਆਂ ਪਾਰਟੀਆਂ ਦੇ ਵਿੱਚ ਆ?
ਨਹੀਂ, ਦੇਖੋ, ਅਰਵਿੰਦ ਕੇਜਰੀਵਾਲ ਨੂੰ ਮਿਸਗਾਈਡ ਕੀਤਾ ਦੁਰਗੇਸ਼ ਪਾਠਕ ਵਰਗੇ ਬੰਦਿਆਂ ਨੇ। ਦੁਰਗੇਸ਼ ਪਾਠਕ ਵਰਗੇ ਬੰਦਿਆਂ ਨੇ ਅਰਵਿੰਦ ਕੇਜਰੀਵਾਲ ਨੂੰ ਇਹ ਅਹਿਸਾਸ ਦਵਾ ਦਿੱਤਾ ਕਿ ਜੇ ਪੰਜਾਬ ਦੇ ਵਿੱਚ ਤਕੜੇ ਲੋਕਾਂ ਦੀ ਕਿਤੇ ਸਰਕਾਰ ਆਮ ਆਦਮੀ ਪਾਰਟੀ ਦੀ ਬਣ ਗਈ ਤੇ ਤਕੜੇ ਲੋਕ ਜੇ ਸਰਕਾਰ ਦੇ ਉੱਤੇ ਕਾਬਜ ਹੋ ਗਏ, ਉਹ ਲੋਕ ਜਿਹੜੇ ਇੰਟੈਲੀਜੈਂਟ ਨੇ ਸਾਡੇ ਨਾਲੋਂ, ਤਾਂ ਇਹ ਨਾ ਹੋਵੇ ਕਿ ਸਾਡੀ ਮੂਵਮੈਂਟ ਨੂੰ ਨੈਸ਼ਨਲ ਪੱਧਰ ਤੇ ਵੀ ਕਬਜ਼ਾ ਕਰ ਲੈਣ। ਉਹਨੇ ਕਿਹਾ ਉੱਥੇ ਡੰਮੀ ਬੰਦੇ ਲਿਆਓ, ਉਹ ਬੰਦੇ ਲਿਆਓ ਜਿਹੜੇ ਸਾਡੇ ਯੈਸ ਮੈਨ ਹੈ, ਜਿਹੜੇ ਸਾਡੀ ਹਾਂ 'ਚ ਹਾਂ ਮਿਲਾਉਣਗੇ। ਕਿੰਗਰੇ ਵਰਗੇ ਬੰਦਿਆਂ ਨੂੰ ਮਾਰਜਨਲਾਈਜ਼ ਕਰੋ। ਇਹ ਮੀਟਿੰਗਾਂ 'ਚ ਡਿਸਕਸ ਹੋਇਆ, ਇਹ ਮੀਟਿੰਗਾਂ 'ਚ ਦਿੱਲੀ ਡਿਸਕਸ ਹੋਇਆ ਕਿ ਕਿੰਗਰੇ ਦਾ ਮਾਸ ਬੇਸ ਹੈ, ਉਹਨੂੰ ਕਿਸੇ ਤਰੀਕੇ ਨਾਲ ਰਿਡਿਊਸ ਕਰੋ ਉਹਦਾ ਮਾਸ ਬੇਸ।
ਅਗਲਾ ਕਦਮ ਤੁਹਾਡਾ ਹੁਣ ਕੀ ਹੋਏਗਾ?
ਦੇਖੋ, ਸਿਆਸਤ ਦੇ ਵਿੱਚ ਸਹੀ ਸਮੇਂ ਤੇ ਫੈਸਲਾ ਲੈਣਾ ਤੇ ਕਦਮ ਫੂਕ ਫੂਕ ਕੇ ਰੱਖਣਾ। ਉਹ ਕਹਿੰਦੇ ਸੀ ਕਿੰਗਰੇ ਨੂੰ ਸਿਆਸਤ ਨਹੀਂ ਆਉਂਦੀ, ਹੁਣ Kingra ਵਿਖਾਏਗਾ ਸਿਆਸਤ ਕੀ ਹੁੰਦੀ ਹੈ।
ਇਹ ਸਨ ਹਰਦੀਪ ਸਿੰਘ Kingra, ਜਿਸ ਤਰੀਕੇ ਨਾਲ ਦੱਸਿਆ ਕਿ ਪਾਰਟੀ ਦੇ ਵਿੱਚ ਜੋ ਕੁਝ ਵੀ ਮੌਜੂਦਾ ਸਰੂਪ ਚੱਲ ਰਿਹਾ ਹੈ ਉਹ ਸਹੀ ਨਹੀਂ ਹੈ ਔਰ ਇਸ ਦੇ ਬਾਰੇ ਜੋ ਖੁਲਾਸੇ ਨੇ ਉਹ ਆਉਣ ਵਾਲੇ ਟਾਈਮ ਦੇ ਵਿੱਚ ਉਹ ਕਰਨਗੇ। ਕੈਮਰਾ ਰਜਿੰਦਰ ਸਿੰਘ ਦੇ ਨਾਲ ਸਰਬਜੀਤ ਸਿੰਘ, ABP Sanjha, Mohali.